ਸ੍ਰੀ ਰਾਗ ਦੇ ਅੰਦਰ ਉਪਦੇਸ਼ ਬਖਸ਼ਦੇ ਹਨ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ।
ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਤਿਗੁਰਾਂ ਜੀ ਨੇ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰ ਨਾਮ ਹਰੀ ਦਾ। ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਜਿਨੇ ਆਪਾਂ ਨੂੰ ਸੰਸਾਰ ਦੇ ਵਿੱਚ ਭੇਜਿਆ ਹੈ, ਜਿਹੜਾ ਸਾਨੂੰ ਦੁਨੀਆ ਦੇ ਵਿੱਚ ਭੇਜਦਾ ਏ, ਦੁਨੀਆ ਦੇ ਵਿੱਚ ਭੇਜਣ ਵਾਲੇ ਨੇ ਹਰ ਇੱਕ ਬੰਦੇ ਦੀ ਕੋਈ ਨਾ ਕੋਈ ਇੱਛਾ ਜ਼ਰੂਰ ਹੈ ਸੰਸਾਰ ਦੇ ਵਿੱਚ। ਆਪਾਂ ਗੁਰੂ ਦੇ ਦਰ ਤੇ ਚੱਲ ਕੇ ਆਉਂਦੇ ਆ, ਕੋਈ ਕੋਈ ਇੱਛਾ ਲੈ ਕੇ ਆਉਂਦਾ ਹੈ, ਕੋਈ ਪੁੱਤਰ ਦੀ ਦਾਤ ਲੈਣ ਵਾਸਤੇ ਮਹਾਰਾਜ ਦੇ ਕੋਲ ਆਪਣੀ ਇੱਛਾ ਲੈ ਕੇ ਆਉਂਦਾ ਹੈ, ਕੋਈ ਘਰ-ਬਾਰ ਵਾਸਤੇ, ਕੋਈ ਨੌਕਰੀ ਦੀ ਦਾਤ ਵਾਸਤੇ ਇੱਛਾ ਲੈਣ ਵਾਸਤੇ ਆਉਂਦਾ ਏ ਕਿ ਮੈਨੂੰ ਨੌਕਰੀ ਦੀ ਦਾਤ ਮਿਲ ਜਾਵੇ। ਗੁਰਬਾਣੀ ਦੇ ਸਿਧਾਂਤ ਦੇ ਅਨੁਸਾਰ ਬੰਦੇ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਇੱਛਾਵਾਂ ਨੇ, ਉਹਦੀਆਂ ਬੜੀਆਂ ਮਨ ਦੀਆਂ ਇੱਛਾਵਾਂ ਨੇ, ਪਰ ਗੁਰਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਣੀ ਦੇ ਅੰਦਰ ਮਨੁੱਖ ਦੀਆਂ ਪੰਜ ਤਰ੍ਹਾਂ ਦੀਆਂ ਮੁੱਖ ਇੱਛਾ ਨੂੰ ਦੱਸਿਆ ਹੈ ਕਿ ਪਹਿਲੀ ਬੰਦੇ ਦੀ ਮੁੱਖ ਨੁੱਖ ਇੱਛਾ ਹੈ ਕਿ ਧਨ ਪ੍ਰਾਪਤੀ ਦੀ ਇੱਛਾ। ਹਰ ਬੰਦਾ ਚਾਹੁੰਦਾ ਏ ਕਿ ਮੈਨੂੰ ਧਨ ਮਾਇਆ ਜ਼ਿਆਦੀ ਮਿਲੇ, ਮੇਰੇ ਕੋਲ ਧਨ ਦੌਲਤ ਜ਼ਿਆਦੀ ਆਵੇ। ਧਨ ਪ੍ਰਾਪਤੀ ਦੀ ਪਹਿਲੀ ਇੱਛਾ। ਦੂਜੀ ਇੱਛਾ ਹੈ ਬੰਦੇ ਦੀ ਸੁੱਖ ਪ੍ਰਾਪਤੀ ਦੀ ਕਿ ਮੈਨੂੰ ਜ਼ਿਆਦਾ ਸੁੱਖ ਮਿਲੇ, ਮੈਂ ਸੁਖੀ ਰਵਾਂ, ਮੈਨੂੰ ਕਦੇ ਵਾਸਤੇ ਦੁੱਖ ਨਾ ਵੇਖਣਾ ਪਵੇ। ਤੇ ਤੀਜੀ ਬੰਦੇ ਦੀ ਇੱਛਾ ਹੈ ਆਪਣੀ ਸੰਸਾਰ ਦੇ ਅੰਦਰ ਵਡਿਆਈ ਕਰਾਉਣ ਦੀ ਕਿ ਲੋਕ ਮੈਨੂੰ ਚੰਗਾ ਕਹਿਣ। ਚੌਥੀ ਇੱਛਾ ਹੈ ਰੋਗ ਦੀ ਨਿਵਰਤੀ ਦੀ ਕਿ ਮੈਂ ਰੋਗਾਂ ਤੋਂ ਰਹਿਤ ਹੋ ਜਾਵਾਂ, ਮੇਰੇ ਸਰੀਰ ਨੂੰ ਕੋਈ ਰੋਗ ਨਾ ਲੱਗੇ। ਪੰਜਵੀਂ ਇੱਛਾ ਹੈ ਕਿ ਨਾਮ ਰੂਪੀ ਖਜ਼ਾਨੇ ਨੂੰ ਪਾ ਕੇ ਮੈਂ ਉਸ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵਾਂ, ਮੈਂ ਰੱਬ ਦੀ ਦਰਗਾਹ ਦੇ ਵਿੱਚ ਸਫਲ ਹੋ ਜਾਵਾਂ। ਇਹ ਪੰਜ ਇੱਛਾ ਮਨੁੱਖ ਦੀਆਂ ਮਹਾਰਾਜ ਨੇ ਬਾਣੀ ਦੇ ਅੰਦਰ ਵੀ ਜ਼ਿਕਰ ਕੀਤਾ ਨਾ ਕਿ ਭਾਈ ਜਿਸ ਧਨ ਕੋ ਚਾਰ ਕੁੰਠ ਉਠ ਧਾਵੈ, ਜਿਸ ਮਾਇਆ ਦੇ ਵਾਸਤੇ ਬੰਦਿਆ ਚਾਰ ਦਿਸ਼ਾਵਾਂ ਵੱਲ ਦੌੜਦਾ ਏ, ਸੋ ਧਨ ਹਰ ਸੇਵਾ ਤੇ ਪਾਵੈ, ਉਹ ਧਨ ਤੈਨੂੰ ਗੁਰੂ ਦੀ ਸੇਵਾ ਤੋਂ ਪ੍ਰਾਪਤ ਹੋ ਜਾਵੇਗਾ। ਫਿਰ ਬੰਦੇ ਦੀ ਦੂਸਰੀ ਇੱਛਾ ਏ ਕਿ ਮੇਰੀ ਸਦਾ ਵਾਸਤੇ ਵਡਿਆਈ ਹੋਵੇ, ਮੇਰਾ ਲੋਕ ਮੈਨੂੰ ਸਦਾ ਵਾਸਤੇ ਸੁੱਖ ਮਿਲੇ, ਮੈਂ ਸੁਖੀ ਰਵਾਂ। ਤੇ ਮਹਾਰਾਜ ਕਹਿੰਦੇ ਜਿਸ ਸੁਖ ਕੋ ਨਿਤ ਬਾਂਛੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜੇ ਸਦਾ ਵਾਸਤੇ ਸੁੱਖ ਚਾਹੁੰਨਾ ਇਹਨਾਂ ਕਿ ਮੈਨੂੰ ਸੁੱਖ ਮਿਲਿਆ ਰਵੇ, ਉਹ ਸੁੱਖ ਕਿੱਥੋਂ ਮਿਲਦਾ ਏ? ਰੱਬ ਦੇ ਪਿਆਰੇ ਸਾਧੂਆਂ ਦੇ ਨਾਲ ਪ੍ਰੀਤੀ ਪ੍ਰੇਮ ਕਰਨ ਕਰਕੇ। ਫਿਰ ਅਗਲੀ ਬੰਦੇ ਦੀ ਇੱਛਾ ਏ ਮੇਰੀ ਲੋਕ ਵਡਿਆਈ ਕਰਨ, ਮੈਨੂੰ ਚੰਗਾ ਕਹਿਣ।
ਤੇ ਮਹਾਰਾਜ ਕਹਿੰਦੇ ਭਾਈ ਜੇ ਸੋਭਾ ਕੋ ਕਰੇ ਭਲੀ ਕਰਨੀ, ਸੋ ਸਾ ਸੋਭਾ ਭਜ ਹਰ ਕੀ ਸਰਨੀ। ਜੇ ਆਪਣੀ ਵਡਿਆਈ ਕਰਾਉਣੀ ਚਾਹੁੰਦਾ ਏ ਕਿ ਲੋਕ ਮੇਰੀ ਵਡਿਆਈ ਕਰਨ, ਤੇ ਮਹਾਰਾਜ ਕਹਿੰਦੇ ਦੌੜ ਕੇ ਮਹਾਰਾਜ ਦੀ ਸ਼ਰਨ ਵਿੱਚ ਆ ਜਾ। ਇੱਥੋਂ ਰੱਬ ਦੀ ਸ਼ਰਨ ਵਿੱਚੋਂ ਹੀ ਵਡਿਆਈ ਮਿਲੇਗੀ। ਤੇ ਫਿਰ ਬੰਦਾ ਕਹਿੰਦਾ ਮੈਂ ਰੋਗਾਂ ਤੋਂ ਰਹਿਤ ਹੋ ਜਾਵਾਂ। ਤੇ ਮਹਾਰਾਜ ਕਹਿੰਦੇ ਅਨਕ ਉਪਾਵੀ ਰੋਗ ਨਾ ਜਾਏ, ਰੋਗ ਮਿਟੈ ਹਰ ਅਵਖਦ ਲਾਏ। ਬੰਦਾ ਰੋਗਾਂ ਤੋਂ ਰਹਿਤ ਕਦੋਂ ਹੁੰਦਾ ਏ? ਜਦੋਂ ਨਾਮ ਰੂਪੀ ਦਵਾਈ ਨੂੰ ਛਕ ਲੈਂਦਾ ਏ ਤੇ ਬੰਦੇ ਦੇ ਰੋਗ ਦੂਰ ਹੋ ਜਾਂਦੇ ਆ। ਫਿਰ ਪੰਜਵੀਂ ਇੱਛਾ ਨਾਮ ਨੂੰ ਪ੍ਰਾਪਤ ਕਰਕੇ ਰੱਬ ਦੀ ਦਰਗਾਹ ਵਿੱਚ ਪ੍ਰਾਪਤ ਹੋ ਜਾਵਾਂ। ਚਾਰ ਇੱਛਾ ਤੇ ਹਰ ਕੋਈ ਚਾਹੁੰਦਾ ਏ, ਪਰ ਜਿਹੜੀ ਪੰਜਵੀਂ ਇੱਛਾ ਨਾਮ ਨੂੰ ਪ੍ਰਾਪਤ ਕਰਨ ਦੀ ਏ, ਕੋਈ ਵਿਰਲਾ ਵਾਂਝਾ ਹੀ ਪ੍ਰਾਪਤ ਕਰਦਾ ਏ ਕਿ ਨਾਮ ਸਾਨੂੰ ਮਿਲੇ। ਤੇ ਮਹਾਰਾਜ ਕਹਿੰਦੇ ਸਰਬ ਨਿਧਾਨ ਮੈਂ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪ੍ਰਵਾਨ। ਐ ਮੇਰੇ ਪਿਆਰੇ ਮਨਾ, ਜੇ ਸਾਰੇ ਖਜ਼ਾਨਿਆਂ ਦੇ ਨਾਮ ਰੂਪੀ ਖਜ਼ਾਨੇ ਨੂੰ ਪ੍ਰਾਪਤ ਕਰਨਾ ਚਾਹੁੰਦਾ ਏ ਨਾ, ਤੇ ਵਾਹਿਗੁਰੂ ਦਾ ਨਾਮ ਜਪ ਕੇ ਹੀ ਦਰਗਾਹ ਦੇ ਵਿੱਚ ਪ੍ਰਵਾਨ ਹੋਵੇਗਾ। ਨਾਮ।